ਇਹ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਲਾੜੀ ਨੇ ਬਦਲ ਦਿੱਤਾ ਰਿਵਾਜ, ਕੈਨੇਡਾ ਤੋਂ ਕੁੜੀ ਵਾਲੇ ਲੈ ਕੇ ਆਏ ਬਰਾਤ, ਵਿਆਹ ਵੀ ਹੋਇਆ ਅਨੋਖੇ ਰੰਗ ਢੰਗ ਨਾਲ। ਅੱਜ ਕੱਲ੍ਹ ਲੋਕ ਆਪਣੇ ਬੱਚਿਆਂ ਦੇ ਵਿਆਹਾਂ 'ਤੇ ਲੱਖਾਂ ਕਰੋੜਾਂ ਰੁਪਏ ਖਰਚ ਕਰ ਰਹੇ ਨੇ ਤੇ ਦਿਖਾਵੇ ਲਈ ਲੋਕ ਵੱਡੇ ਵੱਡੇ ਮੈਰਿਜ ਪੈਲਸਾਂ ਦੇ ਵਿੱਚ ਵਿਆਹ ਕਰਵਾ ਰਹੇ ਨੇ। ਇਸ ਦੇ ਨਾਲ ਹੀ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਕਰੀ ਕਲਾਂ ਦੇ ਵਿੱਚ ਇੱਕ ਅਜਿਹਾ ਅਨੋਖਾ ਵਿਆਹ ਹੋਇਆ ਜੋ ਸ਼ਾਇਦ ਕਿਸੇ ਨੇ ਪਹਿਲਾਂ ਨਹੀਂ ਦੇਖਿਆ ਹੋਵੇਗਾ। ਜਦੋਂ ਕਿ ਪੰਜਾਬ ਦੇ ਵਿੱਚ ਇਹ ਰਿਵਾਜ ਹੈ ਕਿ ਮੁੰਡਾ ਵਿਆਹ ਦੀ ਬਰਾਤ ਲੈ ਕੇ ਕੁੜੀ ਦੇ ਘਰ ਜਾਂਦਾ ਹੈ। ਇਸ ਵਿਆਹ ਦੇ ਵਿੱਚ ਕੁੜੀ ਵਿਆਹ ਦੀ ਬਰਾਤ ਨਾਲ ਮੁੰਡੇ ਦੇ ਘਰ ਪਹੁੰਚੀ ਤੇ ਮੁੰਡੇ ਦੇ ਖੇਤ ਦੇ ਵਿੱਚ ਟੈਂਟ ਲਗਾ ਕੇ ਵਿਆਹ ਕਰਵਾ ਲਿਆ। ਜਾਣਕਾਰੀ ਮੁਤਾਬਕ ਕੈਨੇਡਾ ਦੇ ਰਹਿਣ ਵਾਲੇ ਮੁੰਡੇ ਦੁਰਲਭ ਤੇ ਕੁੜੀ ਹਰਮਨ ਨੇ ਵਿਦੇਸ਼ ਛੱਡ ਕੇ ਪੰਜਾਬ ਦੀ ਧਰਤੀ ਤੇ ਵਿਆਹ ਕਰਨ ਦਾ ਫੈਸਲਾ ਕੀਤਾ ਹੈ। ਹਰਮਨ ਆਪਣੇ ਹੋਣ ਵਾਲੇ ਪਤੀ ਦੁਰਲਭ ਦੇ ਘਰ ਵਿਆਹ ਦੀ ਬਰਾਤ ਲੈ ਕੇ ਪਹੁੰਚੀ। ਵਿਆਹ ਪਤੀ ਦੇ ਖੇਤਾਂ ਦੇ ਖੜ੍ਹੀ ਫਸਲ ਦੇ ਵਿੱਚ ਵੱਡਾ ਤੰਬੂ ਲਗਾ ਕੇ ਹੋਇਆ। ਲਾੜਾ ਲਾੜੀ ਨੇ ਕਿਹਾ ਕਿ ਅਸੀਂ ਦਿੱਲੀ ਸਰਹੱਦ ਤੇ ਕਿਸਾਨਾਂ ਵੱਲੋਂ ਕੀਤੇ ਸੰਘਰਸ਼ ਤੋਂ ਪ੍ਰੇਰਿਤ ਹਾਂ, ਇਸ ਲਈ ਅਸੀਂ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਉਹ ਆਪਣੀ ਧਰਤੀ ਨਾਲ ਜੁੜੇ ਰਹਿਣ। ਕੁੜੀ ਹਰਮਨ ਨੇ ਕਿਹਾ, ਅਸੀਂ ਕੁਝ ਵੱਖਰਾ ਕਰਨਾ ਚਾਹੁੰਦੇ ਸੀ। ਪੈਲਸਾਂ ਦੇ ਵਿੱਚ ਤਾਂ ਸਾਰੇ ਵਿਆਹ ਕਰਦੇ ਨੇ, ਪਰ ਅਸੀਂ ਆਪਣੀਆਂ ਜੜ੍ਹਾਂ ਨਾਲ ਜੁੜਨਾ ਚਾਹੁੰਦੇ ਸੀ। ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਤਾਂ ਅਸੀਂ ਇੱਥੇ ਕੁਝ ਨਹੀਂ ਕਰ ਸਕੇ ਜੋ ਕੈਨੇਡਾ ਦੇ ਵਿੱਚ ਰਹਿੰਦੇ ਕਰ ਸਕਦੇ ਸੀ, ਅਸੀਂ ਕੀਤਾ। ਹੁਣ ਵੀ ਕਿਸਾਨ ਅੰਦੋਲਨ ਚੱਲ ਰਿਹਾ, ਅਸੀਂ ਅਜਿਹਾ ਕਰਕੇ ਅੰਦੋਲਨ ਦੇ ਵਿੱਚ ਜੋਸ਼ ਭਰਨਾ ਚਾਹੁੰਦੇ ਹਾਂ। ਦੂਜਾ, ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਆਪਣੇ ਘਰਾਂ ਦੇ ਵਿੱਚ, ਖੇਤਾਂ ਦੇ ਵਿੱਚ ਵਿਆਹ ਕਰਦੇ ਸਨ ਤੇ ਬਹੁਤ ਖੁਸ਼ ਰਹਿੰਦੇ ਸਨ। ਅਸੀਂ ਵੀ ਕੁਝ ਅਜਿਹਾ ਹੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਫਸਲ ਨਹੀਂ ਕੱਟੀ, ਉਸ ਨੂੰ ਸਜਾਵਟ ਵਜੋਂ ਇਸਤੇਮਾਲ ਕੀਤਾ ਹੈ। ਸੋ ਕੀ ਕਿਹਾ ਲਾੜਾ ਲਾੜੀ ਨੇ, ਆਓ ਸੁਣਦੇ ਹਾਂ ਤੇ ਤੁਹਾਨੂੰ ਸੁਣਵਾਉਂਦੇ ਹਾਂ ਉਹਨਾਂ ਨਾਲ ਹੋਈ ਗੱਲਬਾਤ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
ਅਸੀਂ ਦੋਵਾਂ ਨੇ ਡਿਸਕਸ ਕੀਤਾ ਸੀਗਾ, ਇਹ ਜ਼ਮੀਨ ਦੁਰਲਭ ਦੀ ਹੈ, ਸੋ ਅਸੀਂ ਸੋਚਿਆ ਕਿ ਵਿਆਹ ਤੋਂ ਬਾਅਦ ਵੀ ਜ਼ਮੀਨ ਕੁੜੀ ਨੂੰ ਮਿਲਣੀ ਹੁੰਦੀ ਹੈਗੀ ਹੈ। ਸੋ ਇਹ ਆਈਡੀਆ ਆਇਆ ਸੀਗਾ ਕਿਉਂ ਨਾ ਕਿ ਕੁੜੀ ਵਾਲੇ ਬਰਾਤ ਲੈ ਕੇ ਆਉਣ ਤੇ ਡੈਡੀਕੇਟ ਕੀਤਾ ਜਾਵੇ ਕਿ ਅੱਜ ਤੋਂ ਇਹ ਸਾਰਾ ਕੁਝ ਜੋ ਵੀ ਇਹਨਾਂ ਦਾ ਹੈਗਾ ਉਹ ਮੇਰਾ ਹੋਵੇ। ਤੇ ਆਪਾਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਜ਼ਰੂਰੀ ਨਹੀਂ ਕਿ ਕੁੜੀ ਵਾਲਿਆਂ ਨੇ ਹਮੇਸ਼ਾ welcome ਕਰਨਾ ਹੁੰਦਾ। ਅੱਜ ਸਾਡਾ ਮੁੰਡੇ ਵਾਲਿਆਂ ਨੇ welcome ਕੀਤਾ ਸੀਗਾ। ਸੋ ਯਾ, ਦੈਟਸ ਆਲ।
ਤਾਂ ਖੇਤਾਂ ਦੇ ਵਿੱਚ ਵਿਆਹ ਹੋਇਆ, ਕਿੱਦਾਂ ਦਾ ਲੱਗ ਰਿਹਾ ਕਿ ਬਹੁਤ ਦੁਨੀਆ 'ਚ ਬਹੁਤ ਵੱਡੇ ਵੱਡੇ ਪੈਲਸ ਪਏ ਹੋਏ ਨੇ, ਉੱਥੇ ਤੁਹਾਨੂੰ ਸਾਰਾ ਕੁਝ ਬੜੇ ਆਰਾਮ ਦੇ ਨਾਲ ਚੀਜ਼ਾਂ ਮਿਲ ਸਕਦੀਆਂ ਨੇ, ਲੇਕਿਨ ਇੱਥੇ ਖੇਤਾਂ ਦੇ ਵਿੱਚ ਹੀ ਕਿਉਂ?
ਜਿਵੇਂ ਅਸੀਂ ਕੁਝ ਵੱਖਰਾ ਕਰਨਾ ਚਾਹੁੰਦੇ ਸੀ, ਪੈਲਸਾਂ ਵਿੱਚ ਤਾਂ ਸਾਰੇ ਵਿਆਹ ਕਰਦੇ ਆ, ਬਟ ਜਿਵੇਂ ਅਸੀਂ ਆਪਦੇ ਰੂਟਸ ਨਾਲ ਜੁੜਨਾ ਚਾਹੁੰਦੇ ਸੀਗੇ ਤੇ ਜਦੋਂ ਫਾਰਮਰਸ ਪ੍ਰੋਟੈਸਟ ਚੱਲ ਰਿਹਾ ਸੀਗਾ ਉਦੋਂ ਅਸੀਂ ਇੱਥੇ ਨਹੀਂ ਆ ਸਕੇ, ਜਿੰਨਾ ਅਸੀਂ ਕੈਨੇਡਾ ਕਰ ਸਕਦੇ ਸੀ ਅਸੀਂ ਕੀਤਾ। ਸੋ ਹੁਣ ਜਿਹੜਾ ਫਾਰਮਰਸ ਪ੍ਰੋਟੈਸਟ ਹੈਗਾ, ਹਾਲੇ ਵੀ ਫਾਰਮਰਸ ਵਿਚਾਰੇ ਪਰੇਸ਼ਾਨ ਨੇ। ਸੋ ਅਸੀਂ ਸਟਿਲ ਮਤਲਬ ਇੱਕ ਹੋਪ ਉਹਨਾਂ ਦੇ ਵਾਸਤੇ ਕ੍ਰੀਏਟ ਕਰਨਾ ਚਾਹੁੰਦੇ ਆ ਕਿ ਜੋ ਅਸੀਂ ਕੀਤਾ ਇਹਦੇ ਇਹਦੇ ਨਾਲ ਫਾਰਮਰਸ ਪ੍ਰੋਟੈਸਟ ਵਿੱਚ ਕੋਈ ਜੋਸ਼ ਆਵੇ। ਭੁੱਲ ਗਈ ਹੋਰ ਕੀ।
ਤਾਂ ਹੋਰ ਤੁਸੀਂ ਯੂਥ ਨੂੰ ਕੀ ਜਿਹੜਾ ਹੈ ਉਹ ਕੁਝ ਕਹਿਣਾ ਚਾਹੁੰਦੇ ਹੈਗੇ ਹੋ ਕਿ ਇਸ ਤੋਂ ਤੁਹਾਡੇ ਇਹਨਾਂ ਤੋਂ ਜਿਹੜਾ ਐਡਮਾਇਰ ਹੋਵੇ, ਕਿਉਂਕਿ ਉਹਨੂੰ ਲੋੜ ਹੈ ਕਿ ਉਹ ਆਵੇ ਇਹਦੇ ਵਿੱਚ?
ਸੋ ਅਸੀਂ ਸਾਰੀਆਂ ਚੀਜ਼ਾਂ ਉੱਦਾਂ ਸੋਚਦੇ ਪਏ ਸੀ ਕਿ ਪੁਰਾਣੇ ਟਾਈਮ ਦੇ ਵਿੱਚ ਲੋਕੀ ਵਧੀਆ ਖੁਸ਼ ਰਹਿੰਦੇ ਸੀ ਜਾਂ ਕੀ ਮਾਹੌਲ ਹੁੰਦਾ ਸੀ ਜਾਂ ਕਿਵੇਂ, ਉਹਦੇ ਤੋਂ ਇਨਸਪਾਇਰ ਹੋ ਕੇ ਹੀ ਅਸੀਂ ਸਾਰਾ ਕੁਝ ਕੀਤਾ ਹੈ। ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਲੋਕੀ ਆਪਦੇ ਘਰ ਨੂੰ, ਖੇਤ ਨੂੰ ਹੀ ਸਜਾਉਂਦੇ ਸੀਗੇ ਵਿਆਹ ਵਾਸਤੇ, ਸੋ ਅਸੀਂ ਵੀ ਉਹੀ ਸਿਮਿਲਰ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਨਾਲੇ ਲੋਕੀ ਜੇ ਪਿੰਡਾਂ ਦੇ ਵਿੱਚ ਅੱਜਕੱਲ੍ਹ ਵਿਆਹ ਹੁੰਦੇ ਵੀ ਆ, ਉਹਦੇ ਵਿੱਚ ਫਸਲ ਕੱਟ ਦਿੰਦੇ ਆ, ਸੋ ਅਸੀਂ ਫਸਲ ਨੂੰ ਹੀ ਇੱਕ ਡੈਕੋਰੇਸ਼ਨ ਦੀ ਤਰ੍ਹਾਂ ਵੀ ਰੱਖਿਆ ਸੀ। ਫਸਲ ਸਾਰੀ ਨਹੀਂ ਸਾਰੀ ਨਹੀਂ ਕੱਟੀ, ਫਸਲ ਹੈਗੀ ਵੀ ਹੈ, ਕਿਤੋਂ ਕੱਟੀ ਵੀ ਹੈਗੀ ਹੈ, ਤੇ ਸਾਰੇ ਜਾਣਿਆਂ ਨੂੰ ਇੱਕ ਬਹੁਤ ਅਮੇਜ਼ਿੰਗ ਐਕਸਪੀਰੀਅੰਸ ਲੱਗ ਰਿਹਾ।
ਕੀ ਨਾਮ ਹੈ ਤੁਹਾਡਾ?
ਹਰਮਨ।
ਤੁਸੀਂ ਕਿੱਥੋਂ ਆਏ ਹੋ?
ਕੈਨੇਡਾ ਤੋਂ।
ਅਸੀਂ ਫਾਰਮਰਸ ਪ੍ਰੋਟੈਸਟ ਤੋਂ ਇਨਸਪਾਇਰ ਹੋਏ ਹੈਗੇ ਆ। ਜਦੋਂ ਫਾਰਮਰਸ ਪ੍ਰੋਟੈਸਟ ਵਨ ਹੋਇਆ ਸੀਗਾ, ਉਦੋਂ ਤੋਂ ਅਸੀਂ ਪੂਰੇ ਉਹਦੇ 'ਤੇ ਸਪੋਰਟ 'ਤੇ ਸੀਗੇ ਕਿ like being son of a farmer, ਸਾਨੂੰ ਪੂਰਾ ਸੀਗਾ ਕਿ ਅਸੀਂ ਉਹਨਾਂ ਨੂੰ ਪੂਰਾ ਜੁੜਨਾ ਹੈਗਾ, ਪੂਰਾ ਸਾਥ ਦਿੱਤਾ ਸੀਗਾ। ਤੇ ਉਹਨੂੰ ਇੱਕ ਨਵੀਂ ਅ, ਪਹਿਚਾਣ ਦੇਣ ਵਾਸਤੇ ਅਸੀਂ ਆਪਦੀ ਪੂਰੀ ਵੈਡਿੰਗ ਡੈਡੀਕੇਟ ਕਰਤੀ ਫਾਰਮਰਸ ਨੂੰ ਕਿ ਖੇਤਾਂ 'ਚ ਵਿਆਹ ਹੋਏਗਾ, ਲੋਕਾਂ ਨੂੰ ਹੋਰ ਵੀ ਪਤਾ ਲੱਗੇਗਾ, ਲਾਈਕ ਨਾ everybody should be like proud of like being a, being a farmer or like being a son of a farmer or being a daughter of a farmer. So ਉਹਦੇ ਕਰਕੇ ਅਸੀਂ ਸਾਰਾ ਸਾ- ਸਾਰਾ ਕੁਝ ਕੀਤਾ ਗਾ।
ਤਾਂ ਹੁਣ ਇੱਕ ਪਾਸੇ ਖੇਤਾਂ ਦੇ ਵਿੱਚ ਜਿਹੜੇ ਆ ਉਹ ਫਸਲ ਖੜੀ ਹੋਈ ਆ, ਤਾਂ ਸਾਰੇ ਜਣੇ ਦੇਖ ਰਹੇ ਆ, ਕਿੱਦਾਂ ਦਾ ਲੱਗ ਰਿਹਾ ਹੈਗਾ ਕਿ ਵੀ?
ਹਾਂਜੀ, ਵਧੀਆ ਲੱਗ ਰਿਹਾ ਗਿਆ, ਅਨੋਖਾ ਸਾਰਿਆਂ ਲਈ ਵੱਖਰੀ ਚੀਜ਼ ਹੈਗੀ ਆ। ਸਾਰਿਆਂ ਨੂੰ ਵਧੀਆ ਲੱਗ ਰਿਹਾ ਕਿ ਲਾਈਕ ਰੂਟਸ ਨਾਲ ਜੁੜਨ ਦੀ ਗੱਲ ਹੋ ਰਹੀ ਹੈ, ਇੱਥੇ ਇੱਕ ਮੈਸੇਜ ਆ ਰਿਹਾ ਹੈਗਾ। ਜਿਵੇਂ ਅਸੀਂ ਸਿੱਟਾ ਕਹਿੰਦੇ ਹੈਗੇ ਆ, ਜਿਵੇਂ ਮੈਂ ਇੱਥੇ ਵੀ ਸਿੱਟਾ ਲਾਇਆ ਆ। ਪੰਜਾਬੀ 'ਚ ਸਿੱਟੇ ਦੇ ਮਤਲਬ ਦੋ ਹੁੰਦੇ ਨੇ, ਇੱਕ ਸਿੱਟਾ ਮਤਲਬ ਕਣਕ ਦਾ ਸਿੱਟਾ, ਇੱਕ ਹੁੰਦਾ ਹੈਗਾ ਕਿ ਲੈਸਨ ਜਾਂ ਕਨਕਲੂਜਨ। ਸੋ ਅਸੀਂ ਉਹਦੇ ਥਾਂ ਨਹੀਂ, ਲਾਈਕ ਇਹਨਾਂ ਨੂੰ ਲੈਸਨ ਦੇਣਾ ਚਾਹੁੰਦੇ ਹੈਗੇ ਆ ਕਿ ਆਪਦੀ ਜ਼ਮੀਨ ਨਾਲ, ਆਪਦੀ ਰੂਟਸ ਨਾਲ ਜੁੜੋ, ਆਪਦੀ ਕਿਸਾਨੀ ਨੂੰ ਸਪੋਰਟ ਕਰੋ, like be proud of what you are, what your background is.
ਕੀ ਨਾਮ ਹੈ ਤੁਹਾਡਾ?
ਦੁਰਲਭ।
ਤੇ ਤੁਸੀਂ ਕਿੱਥੋਂ ਆਏ ਹੈਗੇ ਹੁਣ ਵਿਆਹ ਦੇ ਲਈ?
ਕੈਨੇਡਾ ਤੋਂ ਸਪੈਸ਼ਲੀ ਆਏ ਹੈਗੇ ਆ। ਕੈਨੇਡਾ 'ਚ ਵੈਨਕੂਵਰ 'ਚ ਅਸੀਂ ਬਹੁਤ ਸਪੋਰਟ ਕੀਤਾ ਸੀ ਫਾਰਮਰਸ ਪ੍ਰੋਟੈਸਟ ਨੂੰ, ਤੇ ਉਹਦੇ ਬਾਅਦ ਇੱਥੇ ਆ ਕੇ ਆਪਦੇ ਰੂਟਸ ਨਾਲ ਜੁੜੇ ਹੋਏ ਨੇ ਪੂਰੇ।
ਅਸੀਂ ਦੋਵਾਂ ਨੇ ਡਿਸਕਸ ਕੀਤਾ ਸੀਗਾ, ਇਹ ਜ਼ਮੀਨ ਦੁਰਲਭ ਦੀ ਹੈ, ਸੋ ਅਸੀਂ ਸੋਚਿਆ ਕਿ ਵਿਆਹ ਤੋਂ ਬਾਅਦ ਵੀ ਜ਼ਮੀਨ ਕੁੜੀ ਨੂੰ ਮਿਲਣੀ ਹੁੰਦੀ ਹੈਗੀ ਹੈ। ਸੋ ਇਹ ਆਈਡੀਆ ਆਇਆ ਸੀਗਾ ਕਿਉਂ ਨਾ ਕਿ ਕੁੜੀ ਵਾਲੇ ਬਰਾਤ ਲੈ ਕੇ ਆਉਣ ਤੇ ਡੈਡੀਕੇਟ ਕੀਤਾ ਜਾਵੇ ਕਿ ਅੱਜ ਤੋਂ ਇਹ ਸਾਰਾ ਕੁਝ ਜੋ ਵੀ ਇਹਨਾਂ ਦਾ ਹੈਗਾ ਉਹ ਮੇਰਾ ਹੋਵੇ। ਤੇ ਆਪਾਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈਗੀ ਕਿ ਜ਼ਰੂਰੀ ਨਹੀਂ ਕਿ ਕੁੜੀ ਵਾਲਿਆਂ ਨੇ ਹਮੇਸ਼ਾ welcome ਕਰਨਾ ਹੁੰਦਾ, ਅੱਜ ਸਾਡਾ ਮੁੰਡੇ ਵਾਲਿਆਂ ਨੇ welcome ਕੀਤਾ ਸੀਗਾ। ਸੋ ਯਾ, that's all.
ਤਾਂ ਖੇਤਾਂ ਦੇ ਵਿੱਚ ਵਿਆਹ ਹੋਇਆ ਹੈ, ਕਿੱਦਾਂ ਦਾ ਲੱਗ ਰਿਹਾ ਕਿ ਬਹੁਤ ਦੁਨੀਆ 'ਚ ਬਹੁਤ ਵੱਡੇ ਵੱਡੇ ਪੈਲਸ ਪਏ ਹੋਏ ਨੇ, ਉੱਥੇ ਤੁਹਾਨੂੰ ਸਾਰਾ ਕੁਝ ਬੜੇ ਆਰਾਮ ਦੇ ਨਾਲ ਚੀਜ਼ਾਂ ਮਿਲ ਸਕਦੀਆਂ ਨੇ, ਲੇਕਿਨ ਇੱਥੇ ਖੇਤਾਂ ਦੇ ਵਿੱਚ ਹੀ ਕਿਉਂ?
ਜਿਵੇਂ ਅਸੀਂ ਕੁਝ ਵੱਖਰਾ ਕਰਨਾ ਚਾਹੁੰਦੇ ਸੀ, ਪੈਲਸਾਂ ਵਿੱਚ ਤਾਂ ਸਾਰੇ ਵਿਆਹ ਕਰਦੇ ਆ, ਬਟ ਜਿਵੇਂ ਅਸੀਂ ਆਪਦੇ ਰੂਟਸ ਨਾਲ ਜੁੜਨਾ ਚਾਹੁੰਦੇ ਸੀਗੇ, ਤੇ ਜਦੋਂ ਫਾਰਮਰਸ ਪ੍ਰੋਟੈਸਟ ਚੱਲ ਰਿਹਾ ਸੀਗਾ ਉਦੋਂ ਅਸੀਂ ਇੱਥੇ ਨਹੀਂ ਆ ਸਕੇ, ਜਿੰਨਾ ਅਸੀਂ ਕੈਨੇਡਾ ਕਰ ਸਕਦੇ ਸੀ ਅਸੀਂ ਕੀਤਾ। ਸੋ ਹੁਣ ਜਿਹੜਾ ਫਾਰਮਰਸ ਪ੍ਰੋਟੈਸਟ ਹੈਗਾ, ਹਾਲੇ ਵੀ ਫਾਰਮਰਸ ਵਿਚਾਰੇ ਪਰੇਸ਼ਾਨ ਨੇ, ਸੋ ਅਸੀਂ ਸਟਿਲ ਮਤਲਬ ਇੱਕ ਹੋਪ ਉਹਨਾਂ ਦੇ ਵਾਸਤੇ ਕ੍ਰੀਏਟ ਕਰਨਾ ਚਾਹੁੰਦੇ ਆ ਕਿ ਜੋ ਅਸੀਂ ਕੀਤਾ ਇਹਦੇ ਇਹਦੇ ਨਾਲ ਫਾਰਮਰਸ ਪ੍ਰੋਟੈਸਟ ਵਿੱਚ ਕੋਈ ਜੋਸ਼ ਆਵੇ। ਭੁੱਲ ਗਈ ਹੋਰ ਕੀ ਹੈ।
ਤਾਂ ਹੋਰ ਤੁਸੀਂ ਯੂਥ ਨੂੰ ਕੀ ਜਿਹੜਾ ਹੈ ਉਹ ਕੁਝ ਕਹਿਣਾ ਚਾਹੁੰਦੇ ਹੈਗੇ ਹੋ ਕਿ ਇਸ ਤੋਂ ਤੁਹਾਡੇ ਇਹਨਾਂ ਤੋਂ ਜਿਹੜਾ ਐਡਮਾਇਰ ਹੋਵੇ, ਕਿਉਂਕਿ ਉਹਨੂੰ ਲੋੜ ਹੈ ਕਿ ਉਹ ਆਵੇ ਇਹਦੇ ਵਿੱਚ?
ਸੋ ਅਸੀਂ ਸਾਰੀਆਂ ਚੀਜ਼ਾਂ ਉੱਦਾਂ ਸੋਚਦੇ ਪਏ ਸੀ ਕਿ ਪੁਰਾਣੇ ਟਾਈਮ ਦੇ ਵਿੱਚ ਲੋਕੀ ਵਧੀਆ ਖੁਸ਼ ਰਹਿੰਦੇ ਸੀ ਜਾਂ ਕੀ ਮਾਹੌਲ ਹੁੰਦਾ ਸੀ ਜਾਂ ਕਿਵੇਂ, ਉਹਦੇ ਤੋਂ ਇਨਸਪਾਇਰ ਹੋ ਕੇ ਹੀ ਅਸੀਂ ਸਾਰਾ ਕੁਝ ਕੀਤਾ ਹੈ। ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਲੋਕੀ ਆਪਦੇ ਘਰ ਨੂੰ, ਖੇਤ ਨੂੰ ਹੀ ਸਜਾਉਂਦੇ ਸੀਗੇ ਵਿਆਹ ਵਾਸਤੇ, ਸੋ ਅਸੀਂ ਵੀ ਉਹੀ ਸਿਮਿਲਰ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਨਾਲੇ ਲੋਕੀ ਜੇ ਪਿੰਡਾਂ ਦੇ ਵਿੱਚ ਅੱਜਕੱਲ੍ਹ ਵਿਆਹ ਹੁੰਦੇ ਵੀ ਆ, ਉਹਦੇ ਵਿੱਚ ਫਸਲ ਕੱਟ ਦਿੰਦੇ ਆ, ਸੋ ਅਸੀਂ ਫਸਲ ਨੂੰ ਹੀ ਇੱਕ ਡੈਕੋਰੇਸ਼ਨ ਦੀ ਤਰ੍ਹਾਂ ਵੀ ਰੱਖਿਆ ਸੀ। ਫਸਲ ਸਾਰੀ ਨਹੀਂ ਸਾਰੀ ਨਹੀਂ ਕੱਟੀ, ਫਸਲ ਹੈਗੀ ਵੀ ਹੈ, ਕਿਤੋਂ ਕੱਟੀ ਵੀ ਹੈਗੀ ਹੈ, ਤੇ ਸਾਰੇ ਜਾਣਿਆਂ ਨੂੰ ਇੱਕ ਬਹੁਤ ਅਮੇਜ਼ਿੰਗ ਐਕਸਪੀਰੀਅੰਸ ਲੱਗ ਰਿਹਾ।
ਕੀ ਨਾਮ ਹੈ ਤੁਹਾਡਾ?
ਹਰਮਨ।
ਤੁਸੀਂ ਕਿੱਥੋਂ ਆਏ ਹੋ?
ਕੈਨੇਡਾ ਤੋਂ।
ਅਸੀਂ ਫਾਰਮਰਸ ਪ੍ਰੋਟੈਸਟ ਤੋਂ ਇਨਸਪਾਇਰ ਹੋਏ ਹੈਗੇ ਆ। ਜਦੋਂ ਫਾਰਮਰਸ ਪ੍ਰੋਟੈਸਟ ਵਨ ਹੋਇਆ ਸੀਗਾ, ਉਦੋਂ ਤੋਂ ਅਸੀਂ ਪੂਰੇ ਉਹਦੇ ਤੇ ਸਪੋਰਟ ਤੇ ਸੀਗੇ ਕਿ like being son of a farmer, ਸਾਨੂੰ ਪੂਰਾ ਸੀਗਾ ਕਿ ਅਸੀਂ ਉਹਨਾਂ ਨੂੰ ਪੂਰਾ ਜੁੜਨਾ ਹੈਗਾ, ਪੂਰਾ ਸਾਥ ਦਿੱਤਾ ਸੀਗਾ। ਤੇ ਉਹਨੂੰ ਇੱਕ ਨਵੀਂ ਅ, ਪਹਿਚਾਣ ਦੇਣ ਵਾਸਤੇ ਅਸੀਂ ਆਪਦੀ ਪੂਰੀ ਵੈਡਿੰਗ ਡੈਡੀਕੇਟ ਕਰਤੀ ਫਾਰਮਰਸ ਨੂੰ ਕਿ ਖੇਤਾਂ 'ਚ ਵਿਆਹ ਹੋਏਗਾ, ਲੋਕਾਂ ਨੂੰ ਹੋਰ ਵੀ ਪਤਾ ਲੱਗੇਗਾ ਲਾਈਕ ਨਾ ਐਵਰੀ।